ਇਹ ਸਾਰਾ ਇਹ ਬਾਬੇ ਨੇ ਤੇਰੇ ਤੇ ਇਹ ਕਿਰਪਾ ਕਰਕੇ ਸਾਰਾ ਕੁਝ ਦਿੱਤਾ ਹੈਗਾ ਇਹ ਠੀਕ ਹੈ ਬਾਬੇ ਨਾਲ ਲੜਨੀ ਆਪਾਂ ਕਦੇ ਵੀ ਛੱਡਣਾ ਹੈ ਠੀਕ ਹੈ ਆਹੀ ਰੂਪ ਬਣਾਈ ਰੱਖਣਾ ਹੈਗਾ ਆਪਾਂ ਠੀਕ ਹੈ ਹਾਂ ਹੋਰ ਕਿਰਪਾ ਹੋਊਗੀ ਵਿਖੀ ਚਲੇ ਤੂੰ ਪ੍ਰਮਾਤਮਾ ਕਿਰਪਾ ਕਰੂਗਾ ਕੋਈ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬਜ਼ਾਦੇਆਂ ਸ਼ਹੀਦ ਸਿੰਘਾਂ ਮਾਤਾ ਗੁਜਰੀ ਜੀ ਦੀ ਯਾਦ ਦੇ ਵਿੱਚ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਅੱਜ ਆਪਾਂ ਵੀਰ ਗੁਰਚਰਨ ਸਿੰਘ ਜੀ ਜੋ ਕਿ ਬਾਬਲ ਖੁਰਦ ਤੋਂ ਹਨ ਜਿਲ੍ਹਾ ਫਰੀਦਕੋਟ ਇਹਨਾਂ ਨੂੰ ਇੱਕ ਈ ਰਿਕਸ਼ਾ ਦੀ ਸੇਵਾ ਜੋ ਕਿਰਤ ਪ੍ਰੋਜੈਕਟ ਦੇ ਤਹਿਤ ਕੀਤੀ ਗਈ ਹੈ ਵੀਰ ਜੀ ਨੂੰ ਇਹ ਸੇਵਾ ਹੈਲਪ ਅਸਿਕ ਟੀਮ ਅਤੇ ਹੈਲਪ ਅ ਸਿੱਖ ਦੇ ਨਾਲ ਜੁੜੀ ਹੋਈ ਸੰਗਤ ਦੇ ਸਹਿਯੋਗ ਨਾਲ ਇਹ ਉਹਨਾਂ ਦੀ ਕਿਰਤ ਕਮਾਈ ਦੇ ਵਿੱਚ ਵਾਧਾ ਕਰਨ ਵਾਸਤੇ ਇਹ ਈ ਰਿਕਸ਼ਾ ਦੀ ਸੇਵਾ ਕੀਤੀ ਗਈ ਆ ਵੀਰ ਜੀ ਜੋ ਜੋ ਕਿ ਲੱਤਾਂ ਤੋਂ ਅਪੰਗ ਹਨ ਅਤੇ ਹੋਰ ਕੋਈ ਕੰਮ ਨਹੀਂ ਸੀ ਕਰ ਸਕਦੇ ਸੋ ਪਿਛਲੇ ਸਮੇਂ ਦੌਰਾਨ ਵੀਰ ਜੀ ਦੇ ਨਾਲ ਹੈਲਪ ਅ ਸਿੱਖ ਦੀ ਟੀਮ ਦਾ ਸੰਪਰਕ ਹੋਇਆ ਸੀ ਉਸ ਤੋਂ ਬਾਅਦ ਜਦੋਂ ਅਸੀਂ ਘਰ ਦੀ ਹਾਲਾਤ ਵੇਖੀ ਕਿ ਗੁਰਸੇਖ ਫੈਮਲੀ ਹੈ ਜਿਹੜੀ ਈ ਆਰਥਿਕ ਪੱਖੋਂ ਕਾਫੀ ਮਜਬੂਰ ਹਾਲਾਤਾਂ ਦੇ ਵਿੱਚ ਰਹਿ ਰਹੀ ਹੈ ਤੇ ਫਿਰ ਸੋਚਿਆ ਕਿ ਇਸ ਫੈਮਿਲੀ ਵਾਸਤੇ ਇਹਨਾਂ ਦੀ ਕਿਰਤ ਕਮਾਈ ਵਾਸਤੇ ਕੋਈ ਪ੍ਰਬੰਧ ਕੀਤਾ ਜਾਵੇ ਤਾਂ ਵੀਰ ਜੀ ਜੋ ਕਿ ਖੁਦ 3 ਵੀਲਰ ਹੈ ਜਿਹੜਾ ਉਹ ਚਲਾ ਲੈਂਦੇ ਨੇ ਕਿਉਂਕਿ ਇਹਨਾਂ ਨੂੰ ਜਾਣਕਾਰੀ ਹੈ ਡਰਾਈਵਿੰਗ ਦੀ ਜਾਣਕਾਰੀ ਹੈ ਇਸ ਕਰਕੇ ਅਸੀਂ ਸੋਚਿਆ ਕਿ ਇਹਨਾਂ ਵਾਸਤੇ ਈ ਰਿਕਸ਼ੇ ਦਾ ਪ੍ਰਬੰਧ ਹੈ ਜਿਹੜਾ ਉਹ ਸਭ ਤੋਂ ਵਧੀਆ ਰਹੇਗਾ ਸੋ ਅੱਜ ਪਰਮਾਤਮਾ ਦੀ ਕਿਰਪਾ ਹੋਈ ਆ ਅਸੀਂ ਉਹਨਾਂ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਵੀਰ ਜੀ ਨੂੰ ਇਹ ਜਿਹੜਾ ਈ ਰਿਕਸ਼ਾ ਹੈਗਾ ਉਹ ਅੱਜ ਸੰਪਿਆ ਹੈ ਆਪ ਸਮੂਹ ਸਾਥ ਸੰਗਤ ਜਿਨ੍ਹਾਂ ਨੇ ਵੀ ਇਸ ਕਾਰਜ ਦੇ ਵਿੱਚ ਸਹਿਯੋਗ ਕੀਤਾ ਹੈ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਅਸੀਂ ਆਸ ਕਰਦੇ ਹਾਂ ਕਿ ਅੱਗੋਂ ਵੀ ਹੈਲਪ ਆਸਕ ਦੀ ਟੀਮ ਨੂੰ ਇਸੇ ਤਰ੍ਹਾਂ ਤੁਸੀਂ ਸਾਰੇ ਸਹਿਯੋਗ ਦਿੰਦੇ ਰਹੋਗੇ ਹਾਂਜੀ ਕਹਿ ਰਹੇ ਹੋ ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ ਜੀ ਬਹੁਤ ਬਹੁਤ ਮੁਬਾਰਕਾਂ ਤੇ ਅੱਜ ਪਰਮਾਤਮਾ ਦੀ ਕਿਰਪਾ ਹੋਈ ਆ ਤੇ ਅੱਜ ਈ ਰਿਕਸ਼ਾ ਮਿਲ ਗਿਆ ਹੈਗਾ ਕਿਵੇਂ ਮਹਿਸੂਸ ਹੁੰਦਾ ਫਿਰ ਬਹੁਤ ਮਹਿਸੂਸ ਖੁਸ਼ੀ ਮਹਿਸੂਸ ਹੋ ਰਹੀ ਹੈ ਖੁਸ਼ੀ ਮਹਿਸੂਸ ਹੋ ਰਹੀ ਹੈ ਬਹੁਤ ਜ਼ਿਆਦਾ ਪਹਿਲਾਂ ਕਿਵੇਂ ਕਿਸ ਤਰ੍ਹਾਂ ਆਪਣਾ ਜਿਹੜਾ ਸੀਗਾ ਉਹ ਘਰ ਦੇ ਹਾਲਾਤ ਜਾਂ ਕਿਸ ਤਰ੍ਹਾਂ ਆਪਣੇ ਘਰ ਦੀ ਕਮਾਈ ਕਰਦੇ ਸੀ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਉਹ ਸੰਗਤ ਦੇ ਨਾਲ ਜ਼ਰੂਰ ਸਾਂਝਾ ਕਰੋ ਤੁਸੀਂ ਪਰਮਾਤਮਾ ਦਾ ਧੰਨਵਾਦ ਕਰੋ ਤੇ ਸਾਰੀ ਸੰਗਤ ਤੁਹਾਡੇ ਨਾਲ ਹੈਗੀ ਆ ਠੀਕ ਆ ਸਾਰੀ ਸੰਗਤ ਜਿਨ੍ਹਾਂ ਨੇ ਮੇਰਾ ਸੰਯੋਗ ਦਿੱਤਾ ਜੀ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੇ ਬੱਚਿਆਂ ਲਈ ਉਹ ਮੇਰੇ ਲਈ ਇੰਨਾ ਸੰਯੋਗ ਦਿੱਤਾ ਜੀ ਕੋਨਾ ਬਹੁਤ ਧੰਨਵਾਦ ਕਰਦਾ ਹਾਂ ਮੈਂ ਤੇ ਮੈਂ ਕਿਰਾਏ ਤੇ ਦੁਕਾਨ ਲਈ ਹੋਈ ਸੀ ਮੈਂ ਇੱਕ ਮਸ਼ੀਨ ਵੇਚ ਕੇ ਕਿਰਾਇਆ ਭਰੇਗਾ ਕੰਮ ਨਹੀਂ ਸੀ ਚੱਲਿਆ ਗਿਆ ਕੰਮ ਨਹੀਂ ਚੱਲਿਆ ਸੀ ਉਸ ਤੋਂ ਬਾਅਦ ਹੀ ਮੇਰੇ ਹਾਲਾਤ ਇਹੋ ਜਿਹੇ ਹੋ ਗਏ ਸੀ ਜੀ ਹੂੰ ਤੇ ਇੱਕ ਟਾਈਮ ਰੋਟੀ ਨੂੰ ਬੱਚੇ ਦੱਸਦੇ ਹੁੰਦੇ ਸੀ ਅੱਜ ਹੈਲਪ ਸਿੱਖ ਦੀ ਟੀਮ ਨੇ ਮੇਰਾ ਸਹਿਯੋਗ ਦਿੱਤਾ ਜੀ ਇੱਕ ਹੈਲਪ ਸਿੱਖ ਤਾਂ ਇੱਕ ਸਿਰਫ ਜਰੀਆ ਬਣਦੀ ਹੈਗੀ ਆ ਸੰਗਤ ਜੀ ਅਸੀਂ ਬੇਨਤੀ ਕਰਦੇ ਹੁੰਦੇ ਹਾਂ ਕਿ ਤੁਸੀਂ ਸਿੱਧਾ ਜਿਹੜਾ ਹੈਗਾ ਲੋੜਵੰਦ ਦਾ ਸਹਿਯੋਗ ਕਰੋ ਤੋਂ ਮੈਂ ਉਹਨਾਂ ਜਿਨ੍ਹਾਂ ਨੇ ਸਹਿਯੋਗ ਦਿੱਤਾ ਈ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਵਾਹਿਗੁਰੂ ਜੀ ਕਾ ਖਾਲ